ਸਾਰੇ ਵੀਰਾਂ ਨੂੰ ਤੇ ਆਪਣੇ ਸਾਈਕਲ ਵੀ ਸਾਰੇ ਭਰਾ ਇੱਕ ਲਾਈਨ ਦੇ ਵਿੱਚ ਖੜ੍ਹੇ ਕਰ ਲੈਣ, ਤਾਂ ਕਿ ਬੜੀ ਹੀ ਜਲਦੀ ਇਹ ਰੈਲੀ ਸ਼ੁਰੂ ਹੋਣ ਜਾ ਰਹੀ ਆ, ਬੜੀ ਹੀ ਜਲਦੀ ਇਹ ਆਰੰਭਤਾ ਹੋਣ ਜਾ ਰਹੀ ਆ। ਤੇ ਸਾਰਿਆਂ ਨੇ ਆਪਾਂ ਅੱਜ ਇਸ ਰੈਲੀ ਦਾ ਹਿੱਸਾ ਬਣ ਕੇ ਇਸ ਰੈਲੀ ਦੇ ਨਾਲ ਜੁੜਦੇ ਚਲੇ ਜਾਣਾ ਤੇ ਨਾਲ ਨਾਲ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਅਹਿਸਾਸ ਕਰਵਾਉਣਾ ਹੈ ਇਸ ਗੱਲ ਦਾ ਕਿ ਅਸੀਂ ਅੱਜ ਇਸ ਇਲਾਕੇ ਨੂੰ ਨਸ਼ਿਆਂ ਤੇ ਸਾਈਕਲਿੰਗ ਦਾ ਇੱਕ ਹੜ੍ਹ ਵਗਾ ਦੇਣਾ ਹੈ। ਉਸ ਹੜ੍ਹ ਦਾ ਹਿੱਸਾ ਬਣਨ ਦੀ ਖਾਤਰ ਤੁਸੀਂ ਪੰਜਾਬ ਦੇ ਕੋਨੇ-ਕੋਨੇ ਵਿੱਚ ਆਏ ਹੋ। ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਤੇ ਮਹਾਰਾਜ ਕਿਰਪਾ ਕਰਨ, ਅਸੀਂ ਬੜੀ ਹੀ ਜਲਦੀ ਇੱਥੇ ਹੁਣ ਤਿਆਰੀਆਂ ਘੜ ਵੰਡੇ ਜਾ ਚੁੱਕੇ ਨੇ ਤੇ ਸਾਰਿਆਂ ਦੀ ਵੀਰਾਂ ਨੇ ਹੁਣ ਤਿਆਰ ਹੋ ਕੇ ਤੁਰਨਾ ਹੈ। ਆਓ ਇੰਨੀ ਹੀ ਬੇਨਤੀ, ਛੋਟੇ ਜਿਹੇ ਨਿਮਾਣੇ ਜਿਹੇ ਕਾਫਲੇ ਦਾ ਹਿੱਸਾ ਬਣ ਕੇ ਆਪਣੇ ਤੇ ਸਾਰੇ ਵੀਰਾਂ ਨੂੰ ਮਾਰ ਸਾਈਕਲਾਂ ਨੂੰ ਉਗੜੇ ਤੁਗੜੇ ਨਾ ਖੜ੍ਹੇ ਕਰੋ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਇੱਕ ਲਾਈਨ ਦੇ ਵਿੱਚ ਖੜ੍ਹੇ ਕਰ ਲਓ ਤੇ ਸਾਰਿਆਂ ਭਰਾਵਾਂ ਨੇ ਆਪਾਂ ਇਕੱਠਿਆਂ ਨੇ ਤੁਰਨਾ ਹੈ, ਸਾਰਿਆਂ ਨੇ ਇਸ ਕਾਫਲੇ ਦਾ ਹਿੱਸਾ ਬਣ ਕੇ ਰਵਾਨਾ ਹੋਣਾ ਹੈ। ਤੇ ਸਾਰੇ ਲਾਈਨ ਅਪ ਕਰਕੇ ਸਾਈਕਲਾਂ ਨੂੰ ਫਿਰ ਆਪਾਂ ਬੜੀ ਹੀ ਜਲਦੀ 10-15 ਮਿੰਟ ਪਾਈ ਦੇਣੇ ਨੇ। ਸੋ ਸਾਰੇ ਵੀਰ ਆ ਚੁੱਕੇ ਨੇ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਧੰਨਵਾਦ, ਨਗਰ ਕਮੇਟੀ ਦਾ ਧੰਨਵਾਦ ਕਰ। ਇਹ ਸਾਰੇ ਪ੍ਰੋਗਰਾਮ ਜਿਨ੍ਹਾਂ ਜਿਨ੍ਹਾਂ ਨੇ ਕੀਤਾ ਏ, ਸਭਨਾਂ ਦਾ ਧੰਨਵਾਦ। ਆਓ ਆਪਾਂ ਹੁਣ ਜੁੜਨ ਦਾ ਯਤਨ ਕਰੀਏ ਜੀ। ਇੰਨਾ ਕੁਝ ਕਹਿ ਮੈਂ ਖਿਮਾ ਦਾ ਜਾਚਕ ਹਾਂ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।